ਕੀ ਤੁਸੀਂ ਜਲੰਧਰ ਦੇ ਰਹਿਣ ਵਾਲੇ ਹੋ? ਕੀ ਤੁਹਾਨੂੰ ਜਲੰਧਰ ਸ਼ਹਿਰ ਦੇ ਇਤਿਹਾਸ ਬਾਰੇ ਪਤਾ ਹੈ? ਕੀ ਤੁਸੀਂ ਜਾਣਦੇ ਹੋ ਕਿ ਸ਼ਹਿਰ ਜਲੰਧਰ ਦੇ ਨਾਲ ਕਿਹੜੀਆਂ-ਕਿਹੜੀਆਂ ਕਹਾਣੀਆਂ ਤੇ ਕਿਹੜੀਆਂ ਮਾਨਤਾਵਾਂ ਜੁੜੀਆਂ ਹੋਈਆਂ ਨੇ? ਜੇਕਰ ਨਹੀਂ ਤਾਂ ਸੁਣੋ ਇਸ ਪੂਰੀ ਵੀਡੀਓ ਨੂੰ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਸ਼ਹਿਰ ਜਲੰਧਰ ਬਾਰੇ ਕੁਝ ਦਿਲਚਸਪ ਗੱਲਾਂ ਦੱਸਣ ਜਾ ਰਹੇ ਹਾਂ ਤੇ ਨਾਲ ਦੀ ਨਾਲ ਇਸ ਦੇ ਇਤਿਹਾਸ ਦਾ ਵੀ ਜ਼ਿਕਰ ਕਰਾਂਗੇ। ਜਲੰਧਰ ਦਾ ਇਤਿਹਾਸ ਕਈ ਸਦੀਆਂ ਪੁਰਾਣਾ ਹੈ। ਇਸ ਦੇ ਨਾਂ ਬਾਰੇ ਬਹੁਤ ਸਾਰੀਆਂ ਮਾਨਤਾਵਾਂ ਵੀ ਹੈ ਤੇ ਕਈ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਸ ਦਾ ਨਾਂ ਜਲੰਧਰ ਰਾਖਸ਼ ਦੇ ਨਾਂ ਤੇ ਰੱਖਿਆ ਗਿਆ ਹੈ, ਜਿਸ ਨੂੰ ਸ਼ਿਵ ਭਗਵਾਨ ਨੇ ਜਲ ਵਿੱਚੋਂ ਆਪਣੇ ਅੰਸ਼ ਵਜੋਂ ਪੈਦਾ ਕੀਤਾ ਸੀ। ਸ਼ਹਿਰ ਕੋਟ ਕਿਸ਼ਨ ਚੰਦ ਖੇਤਰ ਵਿੱਚ ਜਲੰਧਰ ਰਾਖਸ਼ ਦੀ ਸਮਾਧ ਦਾ ਵੀ ਜ਼ਿਕਰ ਆਉਂਦਾ ਹੈ। ਇਸ ਦੇ ਨਾਲ ਹੀ ਜਲੰਧਰ ਰਾਖਸ਼ ਦੀ ਪਤਨੀ ਤੁਲਸੀ ਦਾ ਮੰਦਿਰ ਵੀ ਉਸੇ ਦੀ ਸਮਾਧ ਦੇ ਨੇੜੇ ਸਥਿਤ ਹੈ, ਜਿਸ ਨੂੰ ਅੰਨਪੂਰਨਾ ਵੀ ਕਿਹਾ ਜਾਂਦਾ ਹੈ। ਕੁਝ ਇਤਿਹਾਸਕ ਖੋਜੀਆਂ ਦਾ ਕਹਿਣਾ ਹੈ ਕਿ ਇਸ ਨਾਂ ਦਾ ਜੋ ਕਿ ਨਾਥ ਪਰੰਪਰਾ ਵਿੱਚੋਂ ਹੋਏ ਪ੍ਰਸਿੱਧ ਯੋਗੀ ਜਲੰਧਰਨਾਥ ਦੇ ਉੱਪਰ ਰੱਖਿਆ ਗਿਆ ਹੈ ਤੇ ਯੋਗੀ ਜਲੰਧਰ ਨੂੰ ਯੋਗ ਗੁਰੂ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਜਲੰਧਰ ਬੰਦ ਯੋਗ ਬਹੁਤ ਜ਼ਿਆਦਾ ਅਹਿਮ ਮੰਨਿਆ ਜਾਂਦਾ ਹੈ। ਪੁਰਾਣੀ ਜੇਲ੍ਹ ਵਾਲੀ ਥਾਂ ਨੇੜੇ ਵੀ ਨਾਥਾਂ ਦੀ ਬਗੀਚੀ ਮੰਦਰ ਹੈ, ਜਿੱਥੇ ਯੋਗੀ ਜਲੰਧਰ ਨਾਥ ਦੀ ਸਮਾਧ ਬਣੀ ਹੋਈ ਹੈ। ਇਸ ਤੋਂ ਇਲਾਵਾ ਕੁਝ ਦਾ ਇਹ ਵੀ ਮੰਨਣਾ ਹੈ ਕਿ ਜਲੰਧਰ ਬੋਧੀ ਭਿਕਸ਼ੂ ਸੀ, ਜੋ ਕਿ ਬੁੱਧਕਾਲ ਦੌਰਾਨ ਇੱਥੇ ਹੀ ਰਹਿੰਦਾ ਸੀ ਤੇ ਬੁੱਧ ਧਰਮ ਦਾ ਕਾਫੀ ਉਸ ਵੱਲੋਂ ਪ੍ਰਚਾਰ ਕੀਤਾ ਜਾਂਦਾ ਸੀ। ਮੰਨਿਆ ਜਾਂਦਾ ਹੈ ਕਿ ਇਹ ਕਈ ਰਾਜਿਆਂ ਤੇ ਸ਼ਾਸਕਾਂ ਦੀ ਰਾਜਧਾਨੀ ਰਿਹਾ ਹੈ ਤੇ ਇਸ ਦੇ ਇਤਿਹਾਸ ਬਾਰੇ ਵੱਖ-ਵੱਖ ਕਾਲਾਂ ਵਿੱਚ ਇਤਿਹਾਸਕਾਰਾਂ ਦੇ ਵੱਖ-ਵੱਖ ਵਿਚਾਰ ਦਰਜ ਕੀਤੇ ਗਏ। ਜਲੰਧਰ ਦਾ ਜ਼ਿਕਰ ਵੈਦਾਂ, ਪੁਰਾਣਾਂ ਤੇ ਮਹਾਭਾਰਤ ਦੇ ਕਾਲ ਵਿੱਚ ਵੀ ਆਉਂਦਾ ਹੈ। ਵੈਦਾਂ ਮੁਤਾਬਕ ਜਲੰਧਰ ਦੀ ਸਥਾਪਨਾ ਦੇਵਾਸਿਆ ਵਰਮਾ ਦੇ ਵੱਲੋਂ ਕੀਤੀ ਗਈ ਤੇ ਇਸ ਨੂੰ ਰਮਾਇਣ ਕਾਲ ਵਿੱਚ ਭਗਵਾਨ ਰਾਮ ਦੇ ਪੁੱਤਰ ਲਵ ਦੀ ਰਾਜਧਾਨੀ ਵੀ ਆਖਿਆ ਜਾਂਦਾ ਹੈ। ਵੈਦਾਂ ਮੁਤਾਬਕ ਇਸ ਨੂੰ ਪਹਿਲਾਂ ਜੋ ਕਿ ਖਾਸ ਤੌਰ ਤੇ ਤਿਰਗਤ ਪ੍ਰਦੇਸ਼ ਕਿਹਾ ਜਾਂਦਾ ਸੀ, ਜੋ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਚੰਬਾ ਤੱਕ ਫੈਲਿਆ ਹੋਇਆ ਸੀ। ਜਲੰਧਰ ਉਸ ਦੀ ਰਾਜਧਾਨੀ ਹੁੰਦਾ ਸੀ। ਮਹਾਭਾਰਤ ਕਾਲ ਵਿੱਚ ਵੀ ਇਸ ਦਾ ਜ਼ਿਕਰ ਆਉਂਦਾ ਹੈ। ਇਤਿਹਾਸਿਕ ਦਸਤਾਵੇਜ਼ਾਂ ਮੁਤਾਬਕ ਜਦੋਂ ਮਹਾਭਾਰਤ ਦਾ ਯੁੱਧ ਹੋਇਆ ਸੀ ਤਾਂ ਉਸ ਵੇਲੇ ਜਲੰਧਰ ਦੇ ਰਾਜਾ ਜੋ ਕਿ ਸੁਸ਼ਰਮਾ ਆਪਣੇ 6 ਭਰਾਵਾਂ ਤੇ ਸੈਨਾ ਦੇ ਨਾਲ ਕੌਰਵਾਂ ਵੱਲੋਂ ਯੁੱਧ ਵਿੱਚ ਹਿੱਸਾ ਲੈਣ ਗਏ ਸਨ। ਉਹ ਮਹਾਵਿਨਾਸ਼ਕਾਰੀ ਯੁੱਧ ਵਿੱਚ ਰਾਜਾ ਸੁਸ਼ਰਮਾ ਤੇ ਉਹਨਾਂ ਦੇ ਸਾਰੇ ਭਰਾਵਾਂ ਦੇ ਨਾਲ ਜੋ ਕਿ ਉਹਨਾਂ ਵੱਲੋਂ ਮਿਲ ਕੇ ਜਿੱਤ ਪ੍ਰਾਪਤ ਕੀਤੀ ਗਈ ਸੀ ਤੇ ਇਹ ਸ਼ਹਿਰ ਬਿਆਸ ਤੇ ਸਤਲੁਜ ਦਰਿਆਵਾਂ ਦੇ ਵਿਚਕਾਰ ਵਸਿਆ ਹੋਇਆ ਹੈ, ਜਿਸ ਕਾਰਨ ਇਸ ਨੂੰ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਵੀ ਹਿੱਸਾ ਮੰਨਿਆ ਜਾਂਦਾ ਹੈ। 11ਵੀਂ ਸਦੀ ਵਿੱਚ ਇਬਰਾਹਿਮ ਗਜਨੀ ਦੇ ਸ਼ਾਸਨਕਾਲ ਦੌਰਾਨ ਜਲੰਧਰ ਉਸ ਦੇ ਰਾਜ ਦਾ ਹਿੱਸਾ ਬਣ ਗਿਆ ਸੀ। 18ਵੀਂ ਸਦੀ ਇਸ ਤੇ ਮੁਗਲਾਂ ਤੇ ਪਠਾਨਾਂ ਦਾ ਰਾਜ ਸੀ।
ਇਸ ਕਾਲ ਵਿੱਚ ਮੁਗਲਾਂ, ਈਰਾਨੀਆਂ ਤੇ ਸਿੱਖਾਂ ਵਿਚਾਲੇ ਹੋਏ ਯੁੱਧ ਦਾ ਕੇਂਦਰ ਵੀ ਬਣਾਇਆ ਗਿਆ ਸੀ ਤੇ 1776 ਵਿੱਚ ਇਸ ਤੇ ਫੈਜ਼ਲਪੁਰੀਆ ਮਿਸਲ ਨੇ ਕਬਜ਼ਾ ਕਰ ਲਿਆ ਸੀ। 1811 ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਆਪਣੇ ਸਿੱਖ ਰਾਜ ਵਿੱਚ ਸ਼ਾਮਲ ਕਰ ਲਿਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕਰਕੇ ਜਲੰਧਰ ਨੂੰ ਵੀ ਆਪਣੀ ਈਸਟ ਇੰਡੀਆ ਕੰਪਨੀ ਦਾ ਹਿੱਸਾ ਬਣਾ ਲਿਆ। 1858 ਦੌਰਾਨ ਭਾਰਤ ਵਿੱਚ ਕੰਪਨੀ ਰੂਲ ਖਤਮ ਹੋਣ ਤੇ ਬਰਤਾਨਵੀ ਹਕੂਮਤ ਦਾ ਹਿੱਸਾ ਬਣਨ ਉਪਰੰਤ ਜਲੰਧਰ ਨੂੰ ਜ਼ਿਲ੍ਹੇ ਦਾ ਦਰਜਾ ਦਿੱਤਾ ਗਿਆ ਤੇ ਇਸ ਨੂੰ ਡਿਵੀਜ਼ਨ ਦਾ ਹੈੱਡਕੁਆਰਟਰ ਵੀ ਬਣਾ ਦਿੱਤਾ ਗਿਆ। ਆਜ਼ਾਦੀ ਤੋਂ ਬਾਅਦ ਸ਼ੁਰੂਆਤੀ ਸਾਲਾਂ ਦੌਰਾਨ ਇਸ ਨੂੰ ਪੰਜਾਬ ਦੀ ਰਾਜਧਾਨੀ ਬਣਾਇਆ ਗਿਆ। ਇੱਥੇ ਮੁੱਖ ਮੰਤਰੀ ਤੇ ਗਵਰਨਰ ਪੰਜਾਬ ਦੀਆਂ ਸਰਕਾਰੀ ਰਿਹਾਇਸ਼ਾਂ ਬਣਾਉਣ ਤੋਂ ਇਲਾਵਾ ਸਕੱਤਰੇਤ ਵੀ ਇੱਥੇ ਬਣਾਇਆ ਗਿਆ, ਜਿਨ੍ਹਾਂ ਦੀਆਂ ਵਿਰਾਸਤੀ ਇਮਾਰਤਾਂ ਅੱਜ ਵੀ ਮੌਜੂਦ ਹੈ। ਸੋ ਜਲੰਧਰ ਅੱਜ ਕੱਲ੍ਹ ਬਹੁਤ ਜ਼ਿਆਦਾ ਜੋ ਕਿ ਫੇਮਸ ਹੋ ਚੁੱਕਿਆ ਹੈ ਆਪਣੇ ਵੱਖੋ ਵੱਖਰੇ ਕੰਮਾਂ ਨੂੰ ਲੈ ਕੇ ਤੇ ਇੱਥੇ ਸਪੋਰਟਸ ਇੰਡਸਟਰੀ ਤੇ ਸਪੋਰਟਸ ਦੀਆਂ ਚੀਜ਼ਾਂ ਨੂੰ ਲੈ ਕੇ ਇਹ ਕਾਫੀ ਫੇਮਸ ਹੈ। ਤੇ ਅੱਜ ਜਲੰਧਰ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਤੇ ਕੀ ਤੁਹਾਨੂੰ ਇਹ ਇਤਿਹਾਸ ਪਹਿਲਾਂ ਪਤਾ ਸੀ ਜਾਂ ਫਿਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਕਿਹੋ ਜਿਹੀ ਲੱਗੀ ਹੈ? ਜ਼ਰੂਰ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜੋ। ਸੋ ਵੀਡੀਓ ਨੂੰ ਸ਼ੇਅਰ ਕਰਨ ਤੋਂ ਬਾਅਦ ਸਾਡੇ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।